ਅੱਜੂ, ਮੇਰਾ ਛੋਟਾ ਭਰਾ ਬਣ ਕੇ ਮੈਨੂੰ ਇੱਕ ਗੱਲ ਦੱਸੂਗਾ?
ਹੋਰ ਅੱਜੂ, ਕਿੱਦਾਂ? ਠੀਕ ਆਗਾ? ਘਰੇ ਕਿੱਦਾਂ ਸੀ? ਸਾਰੇ ਵਧੀਆ ਸੀ? ਨਾਲੇ ਤੇਰੀ ਮੰਮੀ ਤੇ ਅਮਨ ਕਿਵੇਂ ਸੀ? ਉਹਨਾਂ ਨੇ ਕਿੰਨੇ ਦਿਨ ਹੋ ਗਏ ਗੇੜਾ ਹੀ ਨਹੀਂ ਮਾਰਿਆ ਹੈਗਾ ਹੁਣ।
4000 ਸੀ ਤੇਰੇ ਕੋਲੇ, ਰਜਿਸਟਰੀ ਵਾਲੇ ਨੂੰ 9000 ਰੁਪਇਆ ਵਿਆਜ ਦੇਣੀ ਸੀ। 5000 ਰੁਪਇਆ ਆਪਦੇ ਕੋਲੋਂ ਪਾ ਕੇ ਉੱਥੋਂ ਹੀ ਜਿੱਤ ਕੇ ਨਾ ਲਿਆਇਆ।
ਬਸ ਮੇਰਾ ਨਾਮ ਨਹੀਂ ਵਿੱਚ ਆਉਣਾ ਚਾਹੀਦਾ। ਜੇ ਮੇਰਾ ਨਾਮ ਵਿੱਚ ਆ ਗਿਆ, ਤੇਰੀ ਮੇਰੀ ਦੁਸ਼ਮਣੀ ਪੈ ਜਾਣੀ।
ਅਮਨ, ਕੁੜੀ ਨੂੰ ਨਾ ਸਾਰਾ ਕੁਝ ਪਤਾ। ਮੈਂ ਇਹ ਤੋਂ ਨਾ ਕਿੰਨੀ ਕੁ ਦੇਰ ਗੱਲ ਲੁਕੋ ਕੇ ਰੱਖੂੰ? ਨਾਲੇ ਇਹਦਾ ਪਿਓ ਇਹਦਾ ਕਰਦਾ ਬਹੁਤ ਆ। ਮੈਂ ਸੋਚਿਆ ਕੀ ਪਤਾ ਇਹੀ ਸਮਝਾ ਲੇ ਆਪਣੇ ਪਿਓ ਨੂੰ।
ਦੀਪੀ, ਤੂੰ ਆਪ ਦੱਸ, ਕਿਹੜੀ ਭੈਣ ਚਾਹੁੰਦੀ ਹੈ ਵੀ ਉਹਦਾ ਭਰਾ ਕਰਜ਼ਾਈ ਹੋਵੇ ਤੇ ਕਿਹੜੀ ਭੈਣ ਚਾਹੁੰਦੀ ਹੈ ਉਹਦਾ ਭਰਾ ਜੂਆ ਖੇਡੇ? ਭਾਵੇਂ ਅੱਜ ਦੇ ਟਾਈਮ 'ਚ ਕਈ ਭੈਣ ਭਰਾਵਾਂ ਦੀ ਨਹੀਂ ਬਣਦੀ, ਪਰ ਭੈਣਾਂ ਅੰਦਰੋਂ ਤਾਂ ਆਪਣੇ ਭਰਾਵਾਂ ਲਈ ਸੁੱਖ ਮੰਗਦੀਆਂ ਹੀ ਐ।
ਮੇਰੇ ਭਰਾ ਤੇ ਨਾ ਇਲਜ਼ਾਮ ਲਾਉਣ ਤੋਂ ਪਹਿਲਾਂ ਸੋਚਣਾ ਸੀ, ਸੁੱਕੀਏ ਹੱਡੀਏ ਜੀਏ।
ਕੀ ਗੱਲ ਗਬਾਰਿਆ ਜਿਆ, ਭਰਾ ਦਾ ਸੱਚ ਹਲਕ ਚੋਂ ਥੱਲੇ ਨਹੀਂ ਜਾ ਰਿਹਾ?
ਮੈਂ ਤਾਂ ਨਾ ਪਹਿਲਾਂ ਹੀ ਤੇਰੀ ਧੌਣ ਮਰੋੜਨ ਨੂੰ ਫਿਰਦੀ ਸੀ, ਅੱਜ ਤੇਰਾ ਨਾ ਹੱਥ ਮਰੋੜੂੰਗੀ।
ਨਾ ਕਿਉਂ, ਤੂੰ ਮੇਰੀ ਧੌਣ ਮਰੋੜਨ ਨੂੰ ਕਿਉਂ ਫਿਰਦੀ ਸੀ? ਮੈਂ ਤੇਰੇ ਚੌਲਾਂ ਚੋਂ ਰਾਜਮਾ ਕੱਢ ਕੇ ਲੈ ਗਈ ਸੀ?
ਨਾ ਸਮੋਸਿਆਂ ਦੇ ਵਿੱਚੋਂ ਆਲੂ ਕੱਢ ਕੇ ਖਾਣ ਵਾਲੀਏ, ਰਾਜਮਾ ਚਾਵਲ ਕਦੀ ਇਕੱਠੇ ਦੇਖੇ ਨੇ?
ਤੰਦੂਰੀਏ ਜੀਏ, ਭਕਾਨੇ ਵਾਂਗੂ ਫੁੱਲੀ ਪਈ ਆਂ ਤੂੰ। ਹਰ ਵੇਲੇ ਤੇਰੇ ਦਿਮਾਗ 'ਚ ਖਾਣ ਦੀਆਂ ਗੱਲਾਂ ਆਉਂਦੀਆਂ ਨੇ।
ਆਪਦੀ ਦੂਜੀ ਬਾਂਹ ਰੱਖੀਂ ਯਾਰ ਉੱਪਰ। ਆ ਨਿਸ਼ਾਨ ਦੇਖਦੀ ਪਈ ਆ? ਦੀਵਾਲੀ ਦੇ ਉੱਤੇ ਨਾ ਆਲੂ ਬੰਬ ਘੁਮਾ ਕੇ ਮਾਰਿਆ ਸੀ ਇਹਦੇ ਤੇ।
ਦੇਖਿਆ ਤੰਦੂਰੀਏ ਜੀਏ, ਬੰਬ 'ਚ ਵੀ ਤੈਨੂੰ ਆਲੂ ਹੀ ਲੱਭਿਆ ਸੀ। ਖਾਣੋਂ ਤਾਂ ਨਹੀਂ ਹਟਦੀ ਤੂੰ?
ਨਾ ਜੇ ਫੁੱਲੀ ਬੈਠੀ ਆ ਨਾ, ਆਪਣੇ ਪਿਓ ਦੇ ਸਿਰ ਤੇ ਫੁੱਲੀ ਬੈਠੀ ਆ। ਕੀ ਗੱਲ, ਤੂੰ ਵੀ ਫੁੱਲ ਲਾ, ਤੇਰਾ ਪਿਓ ਤੈਨੂੰ ਰੋਟੀ ਨਹੀਂ ਖਵਾਉਂਦਾ?
ਮੇਰੇ ਨਾ ਪਿਓ ਬਾਰੇ ਕੁਛ ਬੋਲੀਂ ਨਾ ਤੂੰ। ਮੈਂ ਆਪਣੇ ਪਿਓ ਬਾਰੇ ਕੁਛ ਵੀ ਬਰਦਾਸ਼ਤ ਨਹੀਂ ਕਰ ਸਕਦੀ।
ਦੇਖਿਆ, ਤੂੰ ਆਪਣੇ ਪਿਓ ਬਾਰੇ ਬਰਦਾਸ਼ਤ ਨਹੀਂ ਕਰ ਸਕਦੀ ਤੇ ਮੇਰੇ ਭਰਾ ਬਾਰੇ ਤੂੰ ਉਲਟਾ ਸਿੱਧਾ ਬੋਲਦੀ। ਅੱਜ ਤੋਂ ਬਾਅਦ ਨਾ ਮੇਰੇ ਭਰਾ ਬਾਰੇ ਗਲਤ ਨਾ ਬੋਲੀਂ, ਨਹੀਂ ਤਾਂ ਨਾ ਉਹ ਗੁੱਟ ਜਿਹਾ ਤੇਰਾ ਐਂ ਹੀ ਮਰੋੜ ਦੂੰਗੀ।
ਤੂੰ ਜ਼ਿਆਦਾ ਉਲਝਦੀ ਹੈ ਮੇਰੇ ਨਾਲ।
ਹਾਂ, ਕੀ ਆ?
ਸਾਹ ਲੈ ਲੈ ਸਾਹ, ਆ ਤੇਰੇ ਨੱਕ ਦੀ ਨਾ ਨੁਲੀ ਜਿਹੀ ਨਾ ਬਾਹਰ ਆ ਜਾਵੇ। ਬੋਲਿਆ ਤਾਂ ਜਾਂਦਾ ਨਹੀਂ ਪਿਆ, ਲੱਗੀ ਮੇਰੇ ਨਾਲ ਪੰਗੇ ਲੈਣ।
ਉਹ ਦੀਦੀ, ਆਇਓ ਖਾਂ, ਆਹ ਦੇਖੋ ਲੜ ਪਈਆਂ, ਜਿਵੇਂ ਛੋਟੇ ਹੁੰਦੇ ਲੜਦੀਆਂ ਸੀ।
ਇਹ ਤੂੰ ਪਾਗਲ ਹੋ ਗਈ ਐ, ਛੱਡ ਹੁਣ।
ਮੰਮੀ, ਹਟ ਜਾਓ, ਅੱਜ ਨਹੀਂ ਇਹਨੂੰ ਮੈਂ ਛੱਡਦੀ।
ਛੱਡਣਾ ਤਾਂ ਮੈਂ ਵੀ ਨਹੀਂਗਾ ਤੈਨੂੰ, ਆ ਜਾ।
ਬੋਕ ਜੀਆਂ ਐਡੀਆਂ ਹੋ ਗਈਆਂ, ਟਿਕਦੀਆਂ ਨਹੀਂ ਹੈਗੀਆਂ।
ਉਹ ਮਾਮੀ ਜੀ, ਸਮਝਾ ਕੇ ਰੱਖੋ ਇਹਨੂੰ, ਐਵੇਂ ਮੇਰੇ ਥੱਲੇ ਥੁੱਲੇ ਆ ਗਈ ਨਾ, ਮਿੱਧ ਜਾਊਗੀ ਕੇਕ ਦੀ ਤਰ੍ਹਾਂ।
ਆ ਤੂੰ ਮਿੱਧ ਕੇ ਦਿਖਾ ਤੂੰ ਮੈਨੂੰ। ਆ ਪਕਾਨਿਆ ਜਿਹਾ, ਤੇਰੇ 'ਚ ਨਾ ਮੈਂ ਮਾੜੀ ਸੂਈ ਮਾਰਨੀ ਆ, ਸਾਰੀ ਫੂਕ ਕੱਢ ਕੇ ਰੱਖ ਦੇਣੀ ਤੇਰੀ ਮੈਂ।
ਆਈ ਮੇਰੇ ਘਰੇ, ਮੇਰੇ ਘਰੇ ਆਉਂਗੀ ਨਾ ਫੇਰ ਤੈਨੂੰ ਦੱਸੂੰਗੀ ਮੈਂ।
ਚੱਲ ਚੱਲ ਚੱਲ, ਤੇਰੇ ਘਰੇ ਨਹੀਂ ਕੋਈ ਆਂਦਾ।
ਹਾਂ, ਆਉਂਗੀ, ਤੂੰ ਆ ਕੇ ਦਿਖਾਈ।
ਹਾਂ, ਆ ਕੇ ਵੀ ਨਹੀਂ ਰਾਜੀ।
ਤੂੰ ਆਈ ਸੀ ਮੇਰੇ ਘਰੇ, ਮੇਰੇ ਭਰਾ ਬਾਰੇ ਬੋਲਦੀ ਆ ਨਾ ਤੂੰ।
ਚੱਲ ਤੂੰ ਚੱਲ, ਤੇਰੇ ਘਰੇ ਕੋਈ ਵੜਦਾ ਵੀ ਨਹੀਂ, ਜੁੱਤੀ ਆਂਦੀ ਮੇਰੀ ਤੇਰੇ ਘਰੇ। ਫਾਲਤੂ ਜਦੋਂ ਦੇਖੋ ਅੱਜੂ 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 ਕਰਦੀ ਰਹਿੰਦੀ ਐ।
ਗਗਨ ਯਾਰ, ਮੈਂ ਤੇਰੇ ਕੋਲ ਹੀ ਆ ਰਿਹਾ ਸੀ।
ਓ ਸ਼ੁਕਰ ਆ ਤੂੰ ਮੈਨੂੰ ਰਾਹ 'ਚ ਹੀ ਮਿਲ ਗਿਆ, ਮੈਂ ਤੇਰੇ ਘਰੇ ਜਾ ਰਿਹਾ ਸੀ। ਯਾਰ ਅਮਨ, ਮੈਨੂੰ ਅੱਜ ਪੈਸੇ ਦੇ, ਮੈਨੂੰ ਬੜੀ ਲੋੜ ਆ ਪੈਸਿਆਂ ਦੀ ਅੱਜ।
ਉਹ ਯਾਰ, ਕਿੱਦਾਂ ਦੀਆਂ ਗੱਲਾਂ ਕਰ ਰਿਹਾ? ਉਹ ਮੈਂ ਤਾਂ ਤੇਰੇ ਕੋਲ ਹੀ ਆ ਰਿਹਾ ਸੀਗਾ ਪੈਸਿਆਂ ਨੂੰ ਹੀ। ਉਹ ਭਰਾਵਾ, ਕੁੜੀ ਦੀ ਫੀਸ ਦੇਣੀ ਆ ਕਾਲਜ ਦੀ, ਉਹ ਤਾਂ ਕਰਕੇ ਮੈਂ ਕਿਹਾ ਵੀ ਤੇਰੇ ਤੋਂ ਪੈਸੇ ਫੜ ਲੈਣਾ। ਯਾਰ, ਜੇ ਮੈਂ ਫੀਸ ਨਾ ਨਾ ਦਿੱਤੀ, ਉਹਨਾਂ ਨੇ ਪੇਪਰਾਂ 'ਚ ਨਹੀਂ ਬੈਠਣ ਦੇਣਾ। ਜੇ ਪੇਪਰਾਂ 'ਚ ਨਾ ਬੈਠੀ ਤੇ ਉਹਦਾ ਸਾਰਾ ਸਾਲ ਖਰਾਬ ਹੋ ਜਾਊਗਾ।
ਉਹ ਤੇਰੇ ਕੋਲ ਤਾਂ ਭਰਾ ਇੱਕ ਕੁੜੀ ਆ, ਮੇਰੇ ਕੋਲ ਦੋ ਨੇ। ਅੱਜ ਕੱਲ੍ਹ ਤਾਂ ਸਕੂਲ ਦਾ ਜ਼ਿਆਦਾ ਖਰਚਾ ਹੈਗਾ ਕਾਲਜਾਂ ਨਾਲੋਂ। ਮੈਂ ਤਾਂ ਉਹੀ ਤੇਰੇ ਕੋਲੋਂ ਪੈਸੇ ਲੈਣ ਆ ਰਿਹਾ ਸੀਗਾ। ਤੇਰੇ ਕੋਲ 30,000 ਰੁਪਈਆ ਲੈਣਾ ਵਾ, ਤੂੰ ਕੱਲਾ ਮੈਨੂੰ 5,000 ਹੀ ਦੇ ਦੇ। ਮੇਰੇ ਜਵਾਕਾਂ ਦੀ ਅੱਜ ਤੱਕ ਫੀਸ ਨਹੀਂ ਲੇਟ ਹੋਈ ਤੇ ਦੋਵੇਂ ਜਵਾਕ ਉਹਨਾਂ ਨੂੰ ਬਾਹਰ ਖਿਲਾਰ ਦਿੰਦੇ ਨੇ।
ਯਾਰ, ਮੈਂ ਤੇਰੀ ਮਜਬੂਰੀ ਸਮਝਦਾ ਪਿਆ, ਕੀ ਕਰਾਂ ਯਾਰ, ਅੱਜ ਕੱਲ ਮੇਰਾ ਦਾ ਹੀ ਨਹੀਂ ਲੱਗਦਾ ਪਿਆ। ਜੇ ਦਾ ਲੱਗ ਜੇ, ਪੈਸੇ ਹੀ ਪੈਸੇ ਨੇ ਯਾਰ।
ਤਾਂ ਹੀ ਤਾਂ ਮੈਂ ਨਹੀਂ ਬਹਿ ਰਿਹਾ ਜੂਏ 'ਚ। ਜੂਏ 'ਚ ਬੈਠਣ ਲਈ ਤਾਂ ਪੈਸੇ ਹੋਣੇ ਚਾਹੀਦੇ ਨੇ, ਮੇਰੇ ਕੋਲ ਹੈ ਨਹੀਂ। ਬਾਈ ਯਾਰ ਰਮਨ, 6 ਮਹੀਨੇ ਹੋ ਗਏ ਪੈਸਿਆਂ ਨੂੰ ਦਿੱਤਿਆਂ ਨੂੰ ਤੈਨੂੰ, ਅੱਜ ਮੈਨੂੰ ਜਿੱਥੋਂ ਮਰਜ਼ੀ ਕਰਕੇ ਦੇ।
ਉਹ ਯਾਰ, ਮੈਨੂੰ ਵੀ ਨਹੀਂ ਚੰਗਾ ਲੱਗਦਾਗਾ ਵੀ ਮੈਨੂੰ ਆ ਕੇ ਤੂੰ ਕਵੇਂ। ਮੈਂ ਤਾਂ ਯਾਰ ਜਦੋਂ ਪੈਸੇ ਆ ਗਏ ਤੈਨੂੰ ਮੋੜ ਦੇਣੇ। ਅੱਜ ਤੱਕ ਆਪਣਾ ਲੈਣ ਦੇਣ ਚੱਲਦਾ ਹੀ ਰਿਹਾ, ਦੱਸਦੇ ਕਦੋਂ ਇਹਨਾਂ ਲੇਟ ਹੋਏ ਆ।
ਤਾਂ ਹੀ ਤਾਂ ਤੈਨੂੰ ਮੈਂ ਕਹਿੰਦਾ ਯਾਰ ਚੰਗਾ ਨਹੀਂ ਲੱਗਦਾ ਪਿਆ। ਉਦੋਂ ਤੂੰ ਜੂਏ 'ਚ ਬੈਠਾ ਸੀ, ਤੂੰ ਉਹਨੂੰ ਇਸ਼ਾਰਾ ਮਾਰਿਆ, ਤੈਨੂੰ ਮੈਂ ਨਾਲ ਹੀ ਪੈਸੇ ਦੇ ਦਿੱਤੇ। ਤੇਰੀ ਮੈਂ ਇੱਜ਼ਤ ਰੱਖੀ ਨਾ, ਅੱਜ ਤੂੰ ਮੇਰੀ ਰੱਖ।
ਉਹ ਕਸਮੀ ਗੱਲ ਆ ਭਰਾਵਾ, ਮੇਰੇ ਕੋਲ ਨਹੀਂ ਗੇ ਪੈਸੇ। ਆਹ ਦੇਖ ਲੈ, ਜੇਬਾਂ ਚੈੱਕ ਕਰ ਲੈ। ਨਹੀਂ ਤਾਂ ਐਂ ਕਿੱਦਾਂ ਕਰ, ਤੂੰ ਮੇਰਾ ਮੋਬਾਈਲ ਰੱਖ ਲੈ, ਵੇਚ ਕੇ ਆਪਦੇ ਪੈਸੇ ਪੂਰੇ ਕਰ ਲੈ।
ਕਿੱਦਾਂ ਦੀਆਂ ਯਾਰ ਜਵਾਕਾਂ ਵਾਲੀਆਂ ਗੱਲਾਂ ਕਰੀ ਜਾਂਦਾ ਮੈਂ। ਜੇ ਫੋਨ ਤੇਰਾ ਰੱਖਣਾ ਹੁੰਦਾ ਮੈਂ ਕਾਦਾ ਰੱਖ ਲੈਂਦਾ, ਤੂੰ ਮੈਨੂੰ ਪੈਸੇ ਦੇ ਮੇਰਾ ਭਰਾ।
ਯਾਰ ਗਗਨ, ਤੈਨੂੰ ਪਤਾ ਤਾਂ ਹੈਗਾ ਆਪਾਂ ਸਾਰੇ ਜਾਣੇ ਜੂਆ ਖੇਡਦੇ ਆਂ, ਸਾਰਿਆਂ ਨਾਲੋਂ ਵੱਧ ਪਿਆਰ ਮੇਰਾ ਤੇਰੇ ਨਾਲ ਆ। ਤੂੰ ਮੇਰਾ ਇੱਜ਼ਤ ਮਾਨ ਰੱਖਦਾ, ਮੈਂ ਤੇਰਾ, ਪਰ ਅੱਜ ਮੇਰੇ ਕੋਲ ਕੁਛ ਨਹੀਂ ਹੈਗਾ।
ਇਹ ਤਾਂ ਯਾਰ ਗਲਤ ਗੱਲ ਆ, ਇਹ ਤਾਂ ਤੂੰ ਅੱਗੇ ਤੋਂ ਜਿਹੜਾ ਵਿਵਹਾਰ ਆ ਉਹ ਖਰਾਬ ਕਰਦਾ ਪਿਆ ਤੂੰ ਆਪਦਾ। ਮੈਂ ਕਹਿੰਦਾ ਆਪਣੀ ਗੱਲ ਆਪਣੇ ਵਿੱਚ ਹੀ ਰਹਿ ਜੇ, ਘਰਾਂ ਤੇ ਨਾ ਪਹੁੰਚੇ।
ਜੇ ਮੈਂ ਪੈਸੇ ਮੰਗਣ ਤੇਰੇ ਘਰੇ ਗਿਆ ਚਲਾ, ਤੇਰੀ ਈਗੋ ਨੂੰ ਹਰਟ ਹੋਣਾ ਵਾ, ਠੀਕ ਆ? ਮੁੜ ਕੇ ਆਪਾਂ ਦੋਵੇਂ ਲੜਦੇ ਫਿਰਾਂਗੇ।
ਜੇ ਤੈਨੂੰ ਘਰੇ ਜਾ ਕੇ ਨਾ ਪੈਸੇ ਮਿਲੇ ਫੇਰ ਵੀ ਤਾਂ ਹੈ ਨਾ ਤੂੰ ਮੇਰੇ ਤੋਂ ਹੀ ਲਏਂਗਾ। ਉਹ ਯਾਰ, ਤੂੰ ਹੁਣ ਜਵਾਕਾਂ ਵਾਲੀਆਂ ਗੱਲਾਂ ਕਰਨ ਲੱਗ ਗਿਆ।
ਚੱਲ ਠੀਕ ਆ ਭਰਾ, ਤੇਰੀ ਮਰਜ਼ੀ ਆ, ਪਰ ਮੈਨੂੰ 3-4 ਦਿਨਾਂ ਤੱਕ ਮੈਨੂੰ ਪੈਸੇ ਦੇ ਦੀ। ਹੁਣ ਮੇਰੇ ਬਰਦਾਸ਼ਤ ਤੋਂ ਬਾਹਰ ਆ ਗੱਲ, ਠੀਕ ਆ?
ਉਹ ਸਹੀ ਆ, ਸਹੀ ਆ। ਆ ਜਿਹੜੀ ਤੂੰ ਹੈ ਨਾ ਗੱਲਾਂ ਕਰਦਾ ਫਿਰਦਾ ਨਾ, ਜਿਹੜੀਆਂ ਤੇਰੀਆਂ ਦੋਨੇ ਕੁੜੀਆਂ, ਉਹਨਾਂ ਦੀ ਐਡਮਿਸ਼ਨ ਮੈਂ ਕਰਾਈ ਸੀਗੀ। ਹੁਣ ਤੂੰ ਅਹਿਸਾਨ ਭੁੱਲ ਗਿਆ। ਕੋਈ ਗੱਲ ਨਹੀਂ, ਐਦਾਂ ਹੀ ਹੁੰਦਾ, ਸਾਰੇ ਜਾਣੇ ਭੁੱਲ ਜਾਂਦੇ ਹੁੰਦੇ ਆ। ਯਾਦ ਕਰ, ਤੇਰੇ ਘਰ ਦੇ ਕੋਠੇ ਤੇ ਬਹਿ ਕੇ ਆਪਾਂ ਜੂਆ ਖੇਡਦੇ ਪਏ ਸੀ। ਕੁੜੀ ਆ ਕੇ ਛੋਟੀ ਕਹਿੰਦੀ ਵੀ ਤਾਇਆ 200 ਰੁਪਈਆ ਦੇ, ਮੈਂ ਕੱਢ ਕੇ 500 ਰੁਪਈਆ ਦਿੱਤਾ। ਭੁੱਲ ਗਿਆ? ਤੇਰੀ ਵੱਡੀ ਕੁੜੀ ਦੇ ਜਨਮ ਦਿਨ ਤੇ ਮਾਲ ਤੋਂ ਐਡਰੈਸ ਲੈ ਕੇ ਆਇਆ ਸੀਗਾ ਮੈਂ। ਭੁੱਲ ਗਿਆ ਤੂੰ ਸਾਰਾ ਕੁਝ। ਭਾਵੇਂ ਆਪਾਂ ਯਾਰ ਦੋਸਤ ਆਂ, ਕਰਦਾ ਮੈਂ ਤੇਰਾ ਭਰਾਵਾਂ ਤੋਂ ਵੱਧ ਆ। ਚੱਲ ਠੀਕ ਆ ਭਰਾਵਾ, ਜੇ ਤੂੰ ਏਦਾਂ ਹੀ ਕਰਨੀ ਆ। ਨਾ ਦੰਦ ਕੀ ਕੱਢਦਾ? ਜੇ ਕੋਈ ਮੇਰੇ ਤੇ ਤੂੰ ਅਹਿਸਾਨ ਕੀਤਾ ਤਾਂ ਸੁਣਾ ਦੇ।
ਉਹ ਹੱਸਦਾ ਤਾਂ ਮੈਂ ਤਾਂ ਪਿਆ ਵਾਂ, ਇੱਕ ਪਾਸੇ ਤੂੰ ਕਹੀ ਜਾਂਦਾ ਮੈਂ ਅਸੀਂ ਭਰਾ ਭਰਾ ਵਾਂ, ਠੀਕ ਆ, ਉੱਤੋਂ ਤੂੰ ਕੁੜੀਆਂ ਦਾ ਮੇਰਾ ਦਾ ਅਹਿਸਾਨ ਵੀ ਜਤਾਈ ਜਾਂਦਾ ਮੈਂ। ਭਰਾ ਭਰਾ ਨਾ ਜਿਹੜੇ ਹੁੰਦੇ ਨੇ ਉਹ ਸੁਣਾਉਂਦੇ ਨਹੀਂ ਹੁੰਦੇ, ਪਰ ਤੂੰ ਸੁਣਾ ਦਿੱਤੀ ਅੱਜ। ਤੂੰ ਅੱਜ ਫੇਰ ਮੇਰੇ ਉਹੀ ਯਾਰੀ ਦੋਸਤੀ ਵਾਲੀ ਲਾਈਨ 'ਚ ਹੀ ਆ ਗਿਆ। ਖੂਨ ਦੇ ਰਿਸ਼ਤੇ ਭਲਾ ਦੀ ਮਨ ਮੁਟਾਵ ਰੱਖ ਲੈਣ, ਪਰ ਸੁਣਾਉਂਦੇ ਨਹੀਂ ਹੁੰਦੇ ਉਹ।
ਚੱਲ ਠੀਕ ਆ ਭਰਾਵਾ, ਮਰਜ਼ੀ ਆ ਤੇਰੀ। ਚੱਲ ਕੋਈ ਗੱਲ ਨਹੀਂ, ਜਿੱਦਾਂ ਮੈਂ ਤੇਰਾ ਸਾਰਿਆ, ਅੱਜ ਮੇਰਾ ਡੰਗ ਸਾਰ। ਜੇ 2-3 ਹਜ਼ਾਰ ਰੁਪਈਆ ਹੈਗਾ ਤੇਰੇ ਕੋਲ ਤਾਂ ਦੇ।
ਉਹ ਲੈ ਫੜ ਭਰਾ 2000 ਰੁਪਈਆ, ਘਰ ਦਾ ਸੌਦਾ ਲੈਣ ਚੱਲਿਆ ਸੀ, ਪਰ ਇਹ ਵੀ ਜਿਹੜੇ ਪਿਛਲੇ ਪੈਸੇ ਆ ਉਹਨਾਂ 'ਚ ਐਡ ਕਰ ਲਈਂ।
30,000 ਤੇਰਾ ਪਿਛਲਾ ਤੇ 2000 ਰੁਪਈਆ ਇਹ, 32,000 ਰੁਪਈਆ ਹੋ ਗਿਆ। ਸ਼ਾਮ ਨੂੰ ਜੇ ਦਾਅ ਲੱਗ ਗਿਆ ਨਾ, 35,000 ਰੁਪਈਆ ਤੇਰੇ ਮੂੰਹ ਤੇ ਮਾਰੂੰਗਾ, ਲੈ ਲਈਂ ਭਰਾਵਾ।
ਮੰਨ ਗਿਆ ਨਾ ਆਪਦੇ ਮੂੰਹੋਂ, ਇਹ ਤੂੰ ਦਾਅ ਵਾਸਤੇ ਪੈਸੇ ਲਏ ਆ, ਕੁੜੀ ਦੀ ਫੀਸ ਵਾਸਤੇ ਨਹੀਂ, ਠੀਕ ਆ?
ਘਰ ਇਹਦਾ ਇੱਧਰ ਆ, ਗਿਆ ਇਹ ਉੱਧਰ ਨੂੰ। ਘਰੇ ਇਹਦੇ ਜਾ ਕੇ ਦੇਖਦੇ ਆ, ਪੈਸੇ ਪੂਸੇ ਜੇ ਮਿਲ ਗਏ ਤਾਂ ਲੈ ਲੈਨੇ ਆ। ਭਾਬੀ, ਭਾਬੀ।
ਰਮਨ ਭਾਜੀ, ਤੁਸੀਂ? ਹੁਣੇ ਗਏ ਨੇ ਇੱਥੋਂ।
ਉਹ ਤਾਂ ਪਤਾ ਮੈਨੂੰ ਭਾਬੀ, ਉਹ ਮੈਨੂੰ ਭਾਜੀ ਹੈ ਨਾ ਬਾਹਰ ਮਿਲ ਗਏ ਸੀਗੇ ਮੋੜ ਤੇ। ਜਿਹੜਾ ਮੈਨੂੰ ਕੰਮ ਆ ਨਾ, ਉਹ ਕਹਿੰਦਾ ਘਰੇ ਜਾ ਆ।
ਹਾਂਜੀ ਵੀਰੇ, ਦੱਸੋ।
ਭਾਬੀ, 3000 ਰੁਪਈਆ ਚਾਹੀਦਾ ਸੀਗਾ। ਮੈਂ ਗਗਨ ਨੂੰ ਕਿਹਾ ਸੀਗਾ, ਉਹ ਕਹਿੰਦਾ ਘਰੋਂ ਆਪਣੀ ਭਾਬੀ ਤੋਂ ਫੜ ਲਾ।
ਪੈਸੇ? ਮੇਰੇ ਕੋਲ ਤਾਂ ਘਰੇ ਕੋਈ ਪੈਸੇ ਨਹੀਂ ਹੈ, ਤੁਹਾਨੂੰ ਸੁਣਨ 'ਚ ਭੁਲੇਖਾ ਲੱਗ ਗਿਆ ਹੋਣਾ।
ਜੇ ਭਾਬੀ ਮੈਨੂੰ ਉਹਨੇ ਕਿਹਾ ਵੀ ਘਰੋਂ ਜਾ ਕੇ ਲੈ ਆ, ਮੈਂ ਤਾਂ ਹੀ ਆਇਆ, ਨਹੀਂ ਤਾਂ ਉਹ ਮੋੜ ਤੇ ਮੈਨੂੰ ਮਿਲ ਹੀ ਗਿਆ ਸੀ, ਉਧਰੋਂ ਹੀ ਮੈਂ ਚੱਲ ਜਾਂਦਾ ਵਾਪਸ। ਗਗਨ ਨੇ ਚਿੱਟੀ ਟੀ-ਸ਼ਰਟ ਤੇ ਖਾਕੀ ਪੈਂਟ ਪਾਈ ਆ ਨਾ, ਤੇ ਮੋਟਰਸਾਈਕਲ ਤੇ ਗਿਆ ਨਾ, ਤੇ ਗਿਆ ਵੀ ਸੌਦਾ ਲੈਣ। ਦੱਸੋ, ਸੌਦਾ ਨਹੀਂ ਲੈਣ ਗਿਆ ਉਹ?
ਹਾਂਜੀ ਵੀਰੇ, ਗਿਆ ਤਾਂ ਉਹ ਸੌਦਾ ਲੈਣੀ ਆ, ਉਹਨੇ ਚਿੱਟੀ ਟੀ-ਸ਼ਰਟ ਪਾਈ ਆ ਤੇ ਖਾਕੀ ਪੈਂਟ ਵੀ ਪਾਈ ਹੋਈ ਆ।
ਨਾ ਦੱਸੋ ਫਿਰ, ਤੁਹਾਨੂੰ ਕੀ ਲੱਗਦਾ ਮੈਂ ਝੂਠ ਬੋਲ ਰਿਹਾ? ਚਲੋ ਮੈਂ ਗਗਨ ਨੂੰ ਫੋਨ ਹੀ ਲਾ ਲੈਣਾ, ਮੈਂ ਉਹਨੂੰ ਕਹਿ ਦੇਣਾ ਵੀ ਭਾਬੀ ਨੂੰ ਮੇਰੇ ਤੇ ਵਿਸ਼ਵਾਸ ਹੀ ਹੈ ਨਹੀਂਗਾ।
ਉਹ ਨਹੀਂ ਨਹੀਂ ਵੀਰੇ, ਫੋਨ ਲਾਉਣ ਨੂੰ ਰਹਿਣ ਦਿਓ, ਐਵੇਂ ਮੇਰੇ ਨਾਲ ਗੁੱਸੇ ਹੋਣਗੇ। ਹਾਂ, ਘਰੇ 3000 ਰੁਪਈਆ ਨਹੀਂ, 1000 ਰੁਪਈਆ ਪਿਆ ਗਾ। ਪਿਆ ਤਾਂ ਘਰੇ 3000 ਹੀ ਸੀ, 2000 ਰੁਪਈਆ ਉਹ ਰਾਸ਼ਨ ਲਈ ਲੈ ਗਏ, 1000 ਰੁਪਈਆ ਰਹਿ ਗਿਆ, ਕਹਿੰਦੇ ਘਰੇ ਕੰਮ ਆ ਜਾਊਗਾ। ਜੇ ਤੁਹਾਡਾ 1000 ਨਾਲ ਸਰਦਾ ਤਾਂ ਲੈ ਜਾਓ, ਇਸ ਤੋਂ ਉੱਪਰ ਮੇਰੇ ਕੋਲ ਕੋਈ ਪੈਸਾ ਨਹੀਂ।
ਕਮਾਲ ਹੀ ਹੋ ਗਈ ਭਾਬੀ, ਤੁਹਾਡੇ ਘਰੇ 50,000 ਲੱਖ ਰੁਪਈਆ ਤਾਂ ਇੱਦਾਂ ਹੀ ਪਿਆ ਰਹਿੰਦਾ, ਕਿੱਧਰ ਗਏ ਇੰਨੇ ਪੈਸੇ?
ਵੀਰੇ, ਤੂੰ ਕਿਹੜਾ ਅਣਜਾਣ ਆ, ਤੈਨੂੰ ਪਤਾ ਹੀ ਆ ਵੀ ਤੁਸੀਂ ਕਹੇ ਜੇ ਪੁੱਠੇ ਸਿੱਧੇ ਕੰਮ ਕਰਦੇ ਹੋ। ਤੇਰੇ ਘਰ ਵਾਲੀ ਤੇਰੇ ਤੋਂ ਪਰੇਸ਼ਾਨ ਆ, ਮੈਂ ਆਪਦੇ ਵਾਲੇ ਤੋਂ ਪਰੇਸ਼ਾਨ ਆ, ਜਿਹੜੇ ਤੁਹਾਡੇ ਨਾਲ ਹੋਰ ਬਹਿੰਦੇ ਨੇ ਉਹ ਉਹਨਾਂ ਦੀਆਂ ਘਰ ਵਾਲੀਆਂ ਵੀ ਤਾਂ ਉਹਨਾਂ ਤੋਂ ਪਰੇਸ਼ਾਨ ਨੇ। 50 ਵਾਰੀ ਮੈਂ ਤੁਹਾਨੂੰ ਵੀ ਸਮਝਾਇਆ ਤੇ ਇਹਨਾਂ ਨੂੰ ਵੀ ਸਮਝਾਇਆ ਵੀ ਇਹ ਜੂਏ ਜਾਏ ਦੇ ਕੰਮਾਂ ਨੂੰ ਛੱਡ ਦੋ, ਪਰ ਤੁਹਾਡੇ ਕੰਨ ਤੇ ਜੂੰ ਨਹੀਂ ਸਰਕਦੀ। ਦੇਖ ਵੀਰ, ਉਹ ਕੰਮ ਕਰਨਾ ਹੀ ਕਿਉਂ ਆ ਜਿਹਦੇ ਨਾਲ ਘਰ ਦੀ ਬਰਬਾਦੀ ਆ? ਤੇ ਤੁਸੀਂ ਉਹ ਕੰਮ ਛੱਡ ਕਿਉਂ ਨਹੀਂ ਦਿੰਦੇ ਜਿਹਦੇ ਨਾਲ ਤੁਹਾਡੇ ਘਰ ਦੇ ਪਰੇਸ਼ਾਨ ਰਹਿੰਦੇ ਨੇ?
ਭਾਬੀ, ਗਿਆਨ ਤਾਂ ਤੁਸੀਂ ਸੋਹਣਾ ਦੇ ਦਿੰਦੇ ਹੋ, ਪਰ ਪਹਿਲਾਂ ਆਪਦੇ ਮੰਜੇ ਥੱਲੇ ਤਾਂ ਸੋਟਾ ਮਾਰੋ, ਪਹਿਲਾਂ ਉਹਨੂੰ ਤਾਂ ਸਮਝਾਓ, ਕੀ ਪਤਾ ਉਹਨੂੰ ਦੇਖ ਕੇ ਮੈਂ ਵੀ ਹਟ ਜਾਵਾਂ।
ਵੀਰੇ, ਪਹਿਲਾਂ ਤੂੰ ਛੱਡ ਦੇ, ਖਬਰ ਆ ਤੈਨੂੰ ਦੇਖ ਕੇ ਮੇਰੇ ਵਾਲਾ ਛੱਡ ਦੇ। ਪਹਿਲਾਂ ਸ਼ੁਰੂਆਤ ਇੱਕ ਜਣੇ ਨੂੰ ਤਾਂ ਕਰਨੀ ਪੈਣੀ ਆ ਨਾ।
ਦੇਖ ਭਾਬੀ, ਮੈਂ ਤੇਰੇ ਘਰ ਵਾਲੇ ਦਾ 30,000 ਰੁਪਈਆ ਦੇਣਾ ਆ, ਇੱਕ ਦੋ ਦਾ ਲੱਗ ਗਏ ਤੇ ਮੈਂ ਉਹ ਦੇ ਹੀ ਦੇਣਾ। ਜਿਹੜੇ ਨਾ ਪੈਸੇ ਜੂਏ 'ਚ ਹਾਰੇ ਹੋਈਏ ਨਾ, ਉਹ ਜੂਏ 'ਚ ਹੀ ਉਤਰ ਜਾਣ ਤੇ ਚੰਗੀ ਗੱਲ ਆ। ਹੁਣ ਜੂਏ ਵਾਲੇ ਪੈਸੇ ਮੈਂ ਆਪਦੀ ਜੇਬ 'ਚੋਂ ਦਿੰਦਾ ਚੰਗਾ ਨਹੀਂ ਨਾ ਲੱਗਦਾ। ਇੰਨੀਆਂ ਕਮਾਈਆਂ ਕਿੱਥੇ ਹੈਗੀਆਂ? ਐਰਕੀ ਦਾ ਨਾ ਮੋਟਾ ਹੀ ਖੇਡਣਾ, ਜਾਂ ਤਾਂ ਰੁੜ ਗਏ ਜਾਂ ਤਰ ਗਏ।
ਪਿਛਲੇ ਕੁਝ ਸਾਲਾਂ ਤੋਂ ਤੁਸੀਂ ਆਹੀ ਕਹਿੰਦੇ ਆ ਰਹੇ ਹੋ ਵੀ ਇਹ ਲਾਸਟ ਦਾਗ ਆ, ਜਾਂ ਰੁੜ ਗਏ ਜਾਂ ਤਰ ਗਏ। ਆ ਤਰਨ ਦੇ ਚੱਕਰ 'ਚ ਐ ਨਹੀਂ ਪਤਾ ਤੁਹਾਨੂੰ ਕਿੰਨਾ ਕੁ ਰੁੜ ਗਏ ਹੋ। ਘਰ ਤੁਹਾਡਾ ਵੀ ਗਿਰਵੀ ਪਿਆ ਤੇ ਸਾਡਾ ਵੀ ਗਿਰਵੀ ਪਿਆ, ਸੋਨਾ ਤੁਹਾਡਾ ਵੀ ਗਹਿਣੇ ਪਿਆ ਤੇ ਸਾਡਾ ਵੀ ਗਹਿਣੇ ਪਿਆ। ਤੁਹਾਨੂੰ ਕੀ ਲੱਗਦਾ ਵੀ ਹਰਦੀਪ ਮੈਨੂੰ ਕੁਛ ਨਹੀਂ ਦੱਸ ਦੇਗੀ ਵੀ ਕਿੰਨਾ ਕੁਝ ਤੁਸੀਂ ਜੂਏ 'ਚ ਹਾਰੇ ਹੋ? ਮੇਰੇ ਵਾਲਾ ਤੁਹਾਨੂੰ ਆਪਣਾ ਵੱਡਾ ਭਰਾ ਸਮਝਦਾ, ਜੇ ਵੱਡਾ ਭਰਾ ਹੀ ਆ ਕੁਝ ਕਰੂ ਤਾਂ ਛੋਟੇ ਨੇ ਤਾਂ ਇਹੀ ਕੁਝ ਕਰਨਾ ਹੀ ਕਰਨਾ। ਬਾਕੀ ਇਸ ਤੋਂ ਉੱਪਰ ਨਾ ਤਾਂ ਮੈਂ ਤੁਹਾਡੇ ਨਾਲ ਇੰਨਾ ਮੱਥਾ ਮਾਰ ਸਕਦੀ ਹਾਂ, ਨਾ ਆਪਦੇ ਵਾਲੇ ਨਾਲ ਮਾਰ ਸਕਦੀ ਹਾਂ। ਜੇ ਇਹ ਐਬ ਤੁਸੀਂ ਆਪ ਲਾਇਆ ਨਾ, ਇਹਨੂੰ ਛੱਡਣਾ ਵੀ ਤੁਸੀਂ ਆਪ ਹੀ ਹੈ, ਤੇ ਕਿੱਦਾਂ ਛੱਡਣਾ ਇਹ ਹੁਣ ਤੁਹਾਨੂੰ ਪਤਾ।
ਗਹਿਣਾ ਤੇ ਘਰ ਤੁਹਾਡਾ ਵੀ ਹੈ ਨਾ ਗਹਿਣੇ ਪਿਆ ਤੇ ਮੇਰਾ ਵੀ। ਤੁਹਾਡੇ ਉੱਤੇ ਤਾਂ ਲੱਖ ਰੁਪਈਆ ਹੀ ਕਰਜ਼ਾ, ਮੇਰੇ ਉੱਤੇ ਤਾਂ 10 ਲੱਖ ਪਲੱਸ ਕਰਜ਼ਾ। ਇਹ ਤੁਹਾਨੂੰ ਕੀ ਲੱਗਦਾ ਮਿਹਨਤਾਂ ਨਾਲ ਲੈ ਜਾਊਗਾ? ਇਹ ਤਾਂ ਜੂਏ ਨਾਲ ਹੀ ਲੈਣਾ।
ਵੀਰੇ, ਜੇ ਤੁਸੀਂ ਹੁਣ ਤੋਂ ਜੂਆ ਛੱਡ ਦੋਗੇ ਨਾ, ਇਹ 10 ਦਾ 10 ਲੱਖ ਇਦਾਂ ਹੀ ਰਹਿਣਾ, ਪਰ ਜੇ ਤੁਸੀਂ ਜੂਆ ਖੇਲਦੇ ਰਹੇ ਨਾ ਤੇ 10 ਦਾ 20 ਕਦੋਂ ਬਣ ਜਾਣਾ ਇਹ ਪਤਾ ਹੀ ਨਹੀਂ ਲੱਗਣਾ। ਕਰਨੀਆਂ ਭਰਨੀਆਂ ਤੁਹਾਡੀਆਂ, ਭੁਗਤਣੀਆਂ ਹਰਦੀਪ ਨੂੰ ਤੇ ਰਾਧਿਕਾ ਨੂੰ ਪੈਣੀਆਂ ਨੇ। ਹਜੇ ਵੀ ਸੰਭਲ ਜੋ, ਤੁਹਾਨੂੰ ਪਤਾ ਵੀ ਰੱਬ ਨੇ ਆਪਾਂ ਨੂੰ ਧੀਆਂ ਦਿੱਤੀਆਂ ਨੇ ਤੇ ਧੀਆਂ ਦੀ ਜ਼ਿੰਮੇਵਾਰੀ ਮਾਂ ਪਿਓ ਨੂੰ ਮਰਦੇ ਦਮ ਤੱਕ ਨਿਭਾਉਣੀ ਪੈਂਦੀ ਹੈ।
ਕੋਈ ਗੱਲ ਨਹੀਂ, ਮੈਂ ਸੋਚਦਾ ਇਹਦੇ ਬਾਰੇ। ਤੁਸੀਂ ਮੈਨੂੰ ਪੈਸੇ ਦਿਓ, ਮੈਂ ਜਾਵਾਂ। ਪੈਸੇ ਲੈਣੇ ਸੀਗੇ ਤਾਂ ਹੀ ਇਹਨਾਂ ਦੀਆਂ ਸੁਣ ਲਈਆਂ, ਨਹੀਂ ਤਾਂ ਮੈਂ ਵੀ ਸੁਣਾ ਦੇਣੀਆਂ ਸੀਗੀਆਂ।
ਨਾ ਗੱਲ ਹੋਈ ਕੀ ਸੀ, ਪਹਿਲਾਂ ਤਾਂ ਮੈਨੂੰ ਇਹ ਦੱਸ।
ਛੱਡ ਦੋ ਮੰਮੀ ਤੁਸੀਂ, ਮੈਂ ਆਪੇ ਮੰਨ ਲਾਂਗੀ। ਤੁਹਾਨੂੰ ਵੀ ਪਤਾ ਹੈ ਕਿ ਅੱਜੂ ਬਾਰੇ ਉਹ ਕਿੰਨਾ ਮਾੜਾ ਬੋਲਦੀ ਪਈ ਸੀ ਕਿ ਮਾਮਾ ਤਾਂ ਜੂਆ ਖੇਡਣ ਜਾਂਦਾ ਹੀ ਆ, ਨਾਲ ਅੱਜੂ ਵੀ ਜਾਂਦਾ ਆ। ਹੁਣ ਇੱਕ ਭੈਣ ਆਪਣੇ ਭਰਾ ਬਾਰੇ ਇਹ ਗੱਲ ਬਰਦਾਸ਼ਤ ਥੋੜੀ ਕਰੂਗੀ।
ਉਹ ਮੈਡਮ ਜੀ, ਤੇ ਫੇਰ ਉਹਨੇ ਸੱਚ ਹੀ ਕਿਹਾ, ਤੇ ਸੱਚ ਤੇ ਤਾਂ ਮਿਰਚਾਂ ਲੱਗਦੀਆਂ, ਫਿਰ ਉਹੀ ਤਾਂ ਤੈਨੂੰ ਲੱਗੀਆਂ।
ਮਤਲਬ ਕੀ ਹੈ ਮੰਮੀ ਤੁਹਾਡਾ? ਮੈਂ ਸਮਝੀ ਨਹੀਂ।
ਉਹ ਮਤਲਬ ਇਹ ਵੀ ਜਿਹੜਾ ਰਮਨ ਜੂਆ ਖੇਡਦਾ ਹੈ ਨਾ, ਤਾਂ ਉਹਦੇ ਨਾਲ ਅੱਜੂ ਵੀ ਬਹਿੰਦਾ ਹੈ, ਤੇ ਜਿਹੜਾ ਰਮਨ ਥੋੜਾ ਬਹੁਤ ਜਿੱਤਦਾ ਹੈ, ਉਹ ਅੱਜੂ ਨੂੰ ਦੇ ਦਿੰਦਾ ਹੈ। ਤੈਨੂੰ ਮੈਂ ਪਹਿਲੇ ਦੱਸਿਆ ਸੀ ਕਿ ਨਹੀਂ?
ਉਹ ਮੰਮੀ, ਇਹ ਤਾਂ ਮੈਨੂੰ ਵੀ ਪਤਾ ਕਿ ਜਦੋਂ ਮਾਮਾ ਜੂਆ ਖੇਡਦਾ ਆ, ਅੱਜੂ ਉਹਦੇ ਬਰਾਬਰ ਬੈਠਦਾ ਆ, ਪਰ ਰਾਧਿਕਾ ਤਾਂ ਮੈਨੂੰ ਗਲਤ ਬੋਲ ਰਹੀ ਸੀ ਕਿ ਅੱਜੂ ਮੇਰੇ ਪਿਓ ਨੂੰ ਉਕਸਾਉਂਦਾ ਆ ਕਿ ਜੂਆ ਖੇਡੋ ਤੇ ਪੈਸੇ ਮੈਨੂੰ ਦਿਓ।
ਉਹ ਚੱਲ ਤੂੰ ਛੱਡ, ਜੇ ਉਹ ਕਹਿੰਦੇ ਆ ਤਾਂ ਕਹਿ ਲੈਣ ਦੇ। ਜੇ ਉਹਦਾ ਪਿਓ ਜੂਆ ਖੇਡਦਾ ਹੈ, ਉਹਦੇ 'ਚ ਨੁਕਸਾਨ ਹੈ ਤਾਂ ਹੋ ਹੀ ਜਾਣ ਦੇ, ਤੂੰ ਕੀ ਲੈਣਾ? ਉਹ ਨਾਲੇ ਤੈਨੂੰ ਪਤਾ ਤਾਂ ਹੈ ਵੀ ਅੱਜੂ ਨੇ ਕੋਈ ਕੰਮ ਕਰਨਾ ਨਹੀਂ, ਜੇ ਉਹਦਾ ਖਰਚਾ ਪਾਣੀ ਮਾਮੇ ਵੱਲੋਂ ਨਿਕਲਦਾ ਹੈ ਤਾਂ ਨਿਕਲ ਲੈਂਦੇ।
ਮੰਮੀ, ਰਮਨ ਨਾ ਤੁਹਾਡਾ ਭਰਾ ਆ ਤੇ ਤੁਹਾਡਾ ਫਰਜ਼ ਬਣਦਾ ਉਹਨੂੰ ਸਮਝਾਉਣ ਦਾ ਕਿ ਉਹ ਜੂਆ ਨਾ ਖੇਡੇ।
ਉਹ ਅਮਨ, ਹੁਣ ਸਮਝਾਉਣ ਦਾ ਟਾਈਮ ਗਿਆ। ਜੇ ਮੈਂ ਉਹਨੂੰ ਕਿਹਾ ਤੇ ਉਹਨੇ ਕਹਿਣਾ ਮੇਰੇ ਸਿਰ ਤਾਂ ਕਰਜ਼ਾ ਹੀ ਇੰਨਾ ਆ, ਭੈਣੇ ਮੇਰਾ ਕਰਜ਼ਾ ਤੂੰ ਲਾ ਦੇ, ਤੇ ਆਪਾਂ ਕਿੱਥੋਂ ਲਾਣਾ? ਉਹ ਜੇ ਲੱਖ 2 ਲੱਖ ਦਾ ਕਰਜ਼ਾ ਹੁੰਦਾ ਤਾਂ ਆਪਾਂ ਲਾ ਵੀ ਦਿੰਦੇ। ਉਹ ਕਰਜ਼ਾ 15 ਤੋਂ 20 ਲੱਖ ਦਾ, ਤੇ ਹੁਣ ਆਪਾਂ ਕਿੱਥੋਂ ਲਾਣਾ, ਇਹ ਦੱਸ ਤੂੰ।
ਉਹ ਕੀ ਗਰੰਟੀ ਹੈ ਜੇ ਆਪਾਂ ਉਹਦਾ ਕਰਜ਼ਾ ਲਾ ਦੇਵਾਂਗੇ ਤਾਂ ਉਹ ਜੂਆ ਨਹੀਂ ਖੇਡੂਗਾ? ਉਹ ਤਾਂ ਕੁਵਾਰੇ ਹੁੰਦੇ ਤੋਂ ਹੀ ਜੂਆ ਖੇਡਣ ਦੀ ਆਦਤ 'ਚ ਪਿਆ ਹੋਇਆ।
ਫੇਰ ਤਾਂ ਮੰਮੀ, ਆ ਹਰਦੀਪ ਮਾਮੀ ਦਾ ਤੇ ਆ ਜਿਹੜੀ ਰਾਧਿਕਾ ਜਿਹੜੀ ਬਾਹਲੀ ਚੌੜੀ ਹੁੰਦੀ, ਇਹਨਾਂ ਦਾ ਜਲੂਸ ਨਾ ਛੇਤੀ ਨਿਕਲੂਗਾ।
ਇਹ ਦੇਖ, ਜਿਹਨੇ 2000 ਦਿੱਤਾ ਤੇ ਚਾਹੇ ਦਿੱਤਾ 10,000, ਤੇ ਅਗਲੇ ਨੇ ਤਾਂ ਆਪਣੇ ਦਿੱਤੇ ਹੋਏ ਪੈਸੇ ਵਾਪਸ ਲੈਣੇ ਹੀ ਹੈ। ਜੇ ਆਪਾਂ ਨਹੀਂ ਦੇਵਾਂਗੇ ਤੇ ਉਹ ਮਹੱਲੇ 'ਚ ਜਲੂਸ ਕੱਢੂਗਾ। ਇਹ ਤਾਂ ਰੀਤ ਪਹਿਲੇ ਚਲਦੀ ਆ ਰਹੀ ਆ।
ਫੇਰ ਤਾਂ ਨਾ ਮੰਮੀ, ਤੁਸੀਂ ਇੱਕ ਗੱਲ ਪੱਲੇ ਬੰਨ੍ਹ ਲਓ, ਕੱਲ ਨੂੰ ਇਹਨਾਂ ਦਾ ਉਧਰ ਜਲੂਸ ਨਿਕਲਦਾ ਹੋਇਆ ਤੇ ਤੁਹਾਨੂੰ ਫੋਨ ਆਇਆ ਤਾਂ ਤੁਸੀਂ ਬਿਲਕੁਲ ਨਹੀਂ ਜਾਣਾ, ਕਿਉਂਕਿ ਤੁਹਾਨੂੰ ਕੋਈ ਗਲਤ ਬੋਲੇ ਇਹ ਸਾਡੇ ਕੋਲੋਂ ਬਰਦਾਸ਼ਤ ਨਹੀਂ ਹੋਣਾ।
ਉਹ ਤੂੰ ਫਿਕਰ ਨਾ ਕਰ, ਜੇ ਮੈਨੂੰ ਫੋਨ ਆਇਆ ਵੀ ਨਾ, ਮੈਂ ਤਾਂ ਬਹਾਨਾ ਮਾਰ ਦੇਣਾ ਵੀ ਮੇਰਾ ਸਿਰ ਦੁਖਦਾ ਹੈ ਜਾਂ ਮੈਨੂੰ ਬੁਖਾਰ ਹੈ। ਪਰ ਇੱਕ ਗੱਲ ਪੱਕੀ ਹੈ ਵੀ ਜਲੂਸ ਇਹਨਾਂ ਦਾ ਨਿਕਲੂਗਾ ਤੇ ਉਹ ਵੀ ਛੇਤੀ। ਉਹ ਜਲੂਸ ਤਾਂ ਇਹਨਾਂ ਮਾਵਾਂ ਧੀਆਂ ਦਾ ਹੀ ਨਿਕਲਣਾ। ਅਕਸਰ ਜਦੋਂ ਕਿਸੇ ਦੇ ਪੈਸੇ ਦੇਣੇ ਹੁੰਦੇ ਆ ਨਾ, ਤਾਂ ਰਮਨ ਘਰੋਂ ਬਾਹਰ ਚਲ ਜਾਂਦਾ ਤੇ ਘਰੇ ਤਾਂ ਇਹੀ ਹੁੰਦੀਆਂ ਦੋਨੋਂ ਮਾਵਾਂ ਧੀਆਂ। ਉਹ ਅੱਜੂ ਤਾਂ ਆਪਣੇ ਮਾਮੇ ਦੇ ਮਗਰ ਲੱਗਿਆ ਵੀ ਉਹਨੂੰ ਪੁੱਛ ਪੁੱਛ ਕਰਦਾ ਰਹਿੰਦਾ ਤੇ ਉਹ ਉਹਨੂੰ ਪੈਸੇ ਦਿੰਦਾ ਰਹਿੰਦਾ। ਹੋਰ ਆਪਾਂ ਕੀ ਲੈਣਾ?
ਮੇਰੀ ਨਾ ਤੁਸੀਂ ਇੱਕ ਗੱਲ ਸੁਣ ਲਓ, ਅੱਜ ਤੋਂ ਬਾਅਦ ਨਾ ਮੈਂ ਉਸ ਘਰ 'ਚ ਕਦੀ ਨਹੀਂ ਜਾਣਾ, ਕਿਉਂਕਿ ਜੇ ਮੈਂ ਚਲੀ ਗਈ ਨਾ ਤੇ ਰਾਧਿਕਾ ਦੀ ਲੱਤ ਬਾਂਹ ਮੇਰੇ ਹੱਥੋਂ ਟੁੱਟ ਜਾਣੀ ਆ, ਤੇ ਜੇ ਉਹ ਇੱਧਰ ਆ ਗਈ ਤਾਂ ਵੀ ਉਹਦਾ ਇਹੀ ਹਾਲ ਹੋਣਾ। ਕੱਲ ਨੂੰ ਤੁਸੀਂ ਕਹਿਣਾ ਕਿ ਭੈਣ ਨੂੰ ਘਰੇ ਬੁਲਾ ਕੇ ਤੇ ਆਹ ਹਾਲ ਕਰਤਾ।
ਉਹ ਤੂੰ ਉਹਦੇ ਨਾਲ ਕਾਹਤੇ ਵੈਰ ਕਮਾਉਣ ਲੱਗੀ ਹੋਈ ਐ? ਸਟੋਰੀ ਵਿੱਚ ਟਵਿਸਟ ਆਊਗਾ। ਉਹ ਸਾਰਾ ਕੁਝ ਨਾ ਇੱਕੋ ਵਾਰ ਥੋੜੀ ਦੇਖਣ ਨੂੰ ਮਿਲ ਜਾਂਦਾ ਹੁੰਦਾ।
ਫੇਰ ਤਾਂ ਨਾ ਮੰਮੀ, ਤੁਸੀਂ ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲਓ, ਜੇ ਰਾਧਿਕਾ ਨੇ ਇਸ ਵਾਰੀ ਮੇਰੇ ਨਾਲ ਕੋਈ ਵੀ ਪੰਗਾ ਲਿਆ ਨਾ, ਜਿਹੜੇ ਮਾਪਿਓ ਤੇ ਉਹ ਮਾਣ ਕਰੀ ਫਿਰਦੀ ਆ ਨਾ, ਉਹ ਅਸਲ 'ਚ ਇਹਦੇ ਲੱਗਦੇ ਕੀ ਆ, ਸੱਚਾਈ ਦੱਸ ਕੇ ਨਾ ਸਾਰਾ ਹੰਕਾਰ ਤੋੜ ਦੂੰਗੀ।